4 ਦਿਨ ਦੀ ਜ਼ਿੰਦਗੀ ਖੁਸ਼ੀ ਨਾਲ ਹੱਸਦੇ ਹੋਏ ਬਿਤਾ ਲਵੋ। ਕਿਸੇ ਦਾ ਦਿਲ ਨਾ ਦੁਖਾਓ, ਸਭ ਦਾ ਦਰਦ ਸਾਂਝਾ ਕਰੋ। ਇੱਕ ਨੇਕੀ ਤੋਂ ਸਿਵਾ ਨਾਲ ਕੁਝ ਵੀ ਨਹੀਂ ਜਾਣਾ। ਕਰ ਭਲਾ ਤੇ ਹੋ ਭਲਾ, ਇਹ ਗੱਲ ਪੱਲੇ ਬੰਨ੍ਹ ਲਵੋ। ਤਿੰਨ ਗੱਲਾਂ ਹਮੇਸ਼ਾ ਯਾਦ ਰੱਖੋ। ਕਿਸੇ ਨਾਲ ਹੱਦ ਤੋਂ ਜ਼ਿਆਦਾ ਦਿਲ ਨਾ ਲਗਾਉਣਾ, ਕਿਸੇ ਤੋਂ ਬਹੁਤੀ ਉਮੀਦ ਨਾ ਰੱਖੋ ਤੇ ਲੋਕ ਕੀ ਕਹਿੰਦੇ ਨੇ ਇਸ ਦੀ ਕਦੇ ਪਰਵਾਹ ਨਾ ਕਰਨਾ। ਇਹ ਕਦੇ ਨਾ ਭੁੱਲਣਾ ਕਿ ਹੱਥਾਂ ਦੀ ਬੰਨੀ ਆਪਣੇ ਦੰਦਾਂ ਨਾਲ ਖੋਲ੍ਹਣੀ ਪੈਂਦੀ ਹੈ। ਇਸ ਲਈ ਕਦੇ ਇਹ ਨਾ ਸੋਚੋ ਕਿ ਤੁਸੀਂ ਕਿਸੇ ਨਾਲ ਜੋ ਕੀਤਾ ਹੈ ਉਹ ਤੁਹਾਡੇ ਨਾਲ ਕਦੇ ਨਹੀਂ ਹੋਵੇਗਾ। ਜੇ ਅਸੀਂ ਇਹ ਕਹਿਣ ਦੀ ਬਜਾਏ ਕਿ ਕੰਧਾਂ ਦੇ ਕੰਨ ਹੁੰਦੇ ਹਨ, ਇਹ ਕਹਿਣਾ ਸ਼ੁਰੂ ਕਰ ਦਈਏ ਕਿ ਫਰਿਸ਼ਤਿਆਂ ਦੇ ਹੱਥਾਂ ਵਿੱਚ ਵੀ ਕਲਮ ਹੁੰਦੀ ਹੈ, ਤਾਂ ਅਸੀਂ ਲੋਕਾਂ ਨਾਲੋਂ ਪਰਮੇਸ਼ਵਰ ਦੀ ਜ਼ਿਆਦਾ ਪਰਵਾਹ ਕਰਾਂਗੇ। ਦੁਨੀਆ ਦਾ ਸਭ ਤੋਂ ਮੁਸ਼ਕਲ ਕੰਮ ਆਪਣੇ ਆਪ ਤੋਂ ਕੰਮ ਰੱਖਣਾ ਹੈ। ਕਰਨ ਵਾਲੇ ਆਪਣਾ ਕੰਮ ਅੱਜ ਦੇ ਦਿਨ ਕਰਦੇ ਨੇ ਤੇ ਨਾ ਕਰਨ ਵਾਲੇ ਕੱਲ੍ਹ ਦੇ ਦਿਨ। ਸੰਭਾਲ ਕੇ ਰੱਖੀ ਹੋਈ ਚੀਜ਼ ਤੇ ਧਿਆਨ ਨਾਲ ਸੁਣੀ ਹੋਈ ਗੱਲ ਜ਼ਿੰਦਗੀ 'ਚ ਜ਼ਰੂਰ ਕਦੇ ਨਾ ਕਦੇ ਕੰਮ ਆਉਂਦੀ ਹੈ। ਫਿਤਰਤ ਤਾਂ ਕੁਝ ਇੰਜ ਦੀ ਹੈ ਇਨਸਾਨ ਦੀ, ਬਾਰਿਸ਼ ਖਤਮ ਹੋ ਜਾਵੇ ਤਾਂ ਛਤਰੀ ਵੀ ਬੋਝ ਲੱਗਣ ਲੱਗ ਜਾਂਦੀ ਹੈ। ਅੱਜ ਕੱਲ੍ਹ ਨਿਭਾਉਣ ਵਾਲੇ ਨਹੀਂ ਮਿਲਦੇ, ਚਾਹਣ ਵਾਲੇ ਤਾਂ ਹਰ ਮੋੜ ਤੇ ਖੜ੍ਹੇ ਨੇ। ਬਹੁਤ ਮੁਸ਼ਕਲ ਹੁੰਦੇ ਨੇ ਉਹ ਪਲ ਜਦੋਂ ਤੁਸੀਂ ਟੁੱਟ ਰਹੇ ਹੋਵੋ ਤੇ ਮੁਸਕਰਾਉਣਾ ਤੁਹਾਡੀ ਮਜਬੂਰੀ ਬਣ ਜਾਵੇ। ਗੱਲ ਕਰਨ ਨੂੰ ਦੁਨੀਆ ਸ਼ੇਰ ਹੁੰਦੀ ਹੈ, ਜਦੋਂ ਆਪਣੇ ਤੇ ਬੀਤਦੀ ਹੈ ਤਕਲੀਫ ਤਾਂ ਫੇਰ ਹੁੰਦੀ ਹੈ। ਪਰੇਸ਼ਾਨੀਆਂ ਤਾਂ ਹਰ ਕਿਸੇ ਦੀ ਜ਼ਿੰਦਗੀ 'ਚ ਨੇ ਜਨਾਬ, ਉਦਾਸੀਆਂ ਚਿਹਰੇ ਤੇ ਦਿਖਾਈ ਦੇਣ ਇਹ ਜ਼ਰੂਰੀ ਤਾਂ ਨਹੀਂ। ਕਿਸੇ ਦਾ ਦਿਲ ਦੁਖਾਉਣ ਵਾਲੀ ਗੱਲ ਕਦੇ ਨਾ ਕਹੋ, ਕਿਉਂਕਿ ਸਮਾਂ ਬੀਤ ਜਾਂਦਾ ਹੈ ਪਰ ਗੱਲਾਂ ਹਮੇਸ਼ਾ ਯਾਦ ਰਹਿੰਦੀਆਂ ਨੇ। ਜ਼ਰੂਰੀ ਨਹੀਂ ਕਿ ਸਾਰੇ ਲੋਕ ਸਾਨੂੰ ਸਮਝ ਸਕਣ। ਤੱਕੜੀ ਵਜ਼ਨ ਦੱਸ ਸਕਦੀ ਹੈ ਪਰ ਖਾਸੀਅਤ ਨਹੀਂ। ਉਹ ਲੋਕ ਕਦੇ ਨਾਰਾਜ਼ ਨਹੀਂ ਹੁੰਦੇ ਜਿਨ੍ਹਾਂ ਨੂੰ ਕੋਈ ਮਨਾਉਣ ਵਾਲਾ ਨਹੀਂ ਹੁੰਦਾ। ਹਰ ਰੁੱਖ ਫਲ ਦੇਵੇ ਇਹ ਜ਼ਰੂਰੀ ਤਾਂ ਨਹੀਂ। ਕਿਸੇ ਦੀ ਛਾਂ ਕਿੰਨਾ ਸਕੂਨ ਦਿੰਦੀ ਹੈ। ਦਰਦ ਤਾਂ ਸਿਰਫ ਉਹੀ ਦਿੰਦੇ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਕਹਿੰਦੇ ਹਾਂ, ਨਹੀਂ ਤਾਂ ਗੈਰ ਤਾਂ ਧੱਕਾ ਵੱਜਣ ਤੇ ਵੀ ਮਾਫੀ ਮੰਗ ਲੈਂਦੇ ਨੇ। ਸਾਥ ਦੇਣ ਵਾਲੇ ਕਦੇ ਹਾਲਾਤ ਨਹੀਂ ਦੇਖਦੇ ਤੇ ਹਾਲਾਤ ਦੇਖਣ ਵਾਲੇ ਕਦੇ ਸਾਥ ਨਹੀਂ ਦਿੰਦੇ।
ਕਦੇ ਕਿਸੇ ਨੂੰ ਖਾਸ ਨਾ ਬਣਾਉਣਾ, ਕਿਉਂਕਿ ਸਾਰਾ ਮਸਲਾ ਇੱਥੋਂ ਹੀ ਸ਼ੁਰੂ ਹੁੰਦਾ ਹੈ। ਅਕਸਰ ਉਹੀ ਗੱਲਾਂ ਸਾਨੂੰ ਰੁਲਾਉਂਦੀਆਂ ਨੇ ਜਿਨ੍ਹਾਂ ਗੱਲਾਂ ਦੇ ਜਵਾਬ 'ਚ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਗੱਲ ਨਹੀਂ। ਜਿਨ੍ਹਾਂ ਲੋਕਾਂ ਦੀਆਂ ਅੱਖਾਂ ਵਾਰ-ਵਾਰ ਭਿੱਜ ਜਾਣ, ਉਹ ਲੋਕ ਕਮਜ਼ੋਰ ਦਿਲ ਦੇ ਨਹੀਂ, ਸੱਚੇ ਦਿਲ ਦੇ ਹੁੰਦੇ ਨੇ। ਅੱਧੀਆਂ ਅਧੂਰੀਆਂ ਗੱਲਾਂ ਦਿਲ ਤੇ ਬੋਝ ਹੁੰਦੀਆਂ ਨੇ। ਕਿਸੇ ਨੂੰ ਕਹਿ ਦਿਆ ਕਰੋ ਤੇ ਕਿਸੇ ਦੀ ਸੁਣ ਲਿਆ ਕਰੋ। ਪਿੱਠ ਪਿੱਛੇ ਬੋਲਣ ਵਾਲੇ ਦੀ ਕਦੀ ਸਿਫਤ ਨਾ ਕਰੋ। ਪਰਛਾਵਾਂ ਜਿੰਨਾ ਵੀ ਲੰਬਾ ਹੋਵੇ, ਪਰ ਸਰੀਰ ਤੋਂ ਜਿੱਤ ਨਹੀਂ ਸਕਦਾ। ਦਰਵਾਜ਼ਾ ਛੋਟਾ ਹੀ ਰਹਿਣ ਦਿਓ ਆਪਣੇ ਮਕਾਨ ਦਾ, ਜੋ ਝੁੱਕ ਕੇ ਆ ਗਿਆ ਸਮਝੋ ਆਪਣਾ ਹੈ। ਅਸੀਂ ਉਹ ਕਰਦੇ ਹਾਂ ਜੋ ਅਸੀਂ ਚਾਹੁੰਦੇ ਹਾਂ, ਪਰ ਹੁੰਦਾ ਉਹ ਹੈ ਜੋ ਉਹ ਚਾਹੁੰਦਾ ਹੈ। ਜ਼ਿੰਮੇਵਾਰੀਆਂ ਹੀ ਰੋਲ ਦਿੰਦੀਆਂ ਨੇ। ਬੇਬੇ ਤਾਂ ਹਰ ਪੁੱਤ ਨੂੰ ਰੀਝਾਂ ਨਾਲ ਪਾਲਦੀ ਹੈ। ਸੰਭਲ ਕੇ ਚੱਲੋ ਜਨਾਬ, ਪਹਿਲਾਂ ਤਾਰੇ ਤੋੜਨ ਵਾਲੇ ਅਖੀਰ 'ਚ ਦਿਲ ਤੋੜ ਦਿੰਦੇ ਨੇ। ਦਰਦ ਅਕਸਰ ਉਹਨਾਂ ਨੂੰ ਮਿਲਦੇ ਨੇ ਜੋ ਅਕਸਰ ਦਿਲ ਤੋਂ ਰਿਸ਼ਤੇ ਨਿਭਾਉਂਦੇ ਨੇ। ਰਿਸ਼ਤਿਆਂ ਵਿੱਚ ਕੁੜੱਤਣ ਆਉਣ ਤੋਂ ਬਾਅਦ ਪਹਿਲਾਂ ਜਿਹਾ ਕੁਝ ਨਹੀਂ ਰਹਿੰਦਾ, ਬਸ ਆਦਤ ਹੋ ਜਾਂਦੀ ਏ। ਇਹ ਨਾ ਪੁੱਛੋ ਕਿ ਜ਼ਿੰਦਗੀ ਖੁਸ਼ੀ ਕਦੋਂ ਦਿੰਦੀ ਹੈ, ਕਿਉਂਕਿ ਸ਼ਿਕਾਇਤਾਂ ਤਾਂ ਉਹਨਾਂ ਨੂੰ ਵੀ ਹੁੰਦੀਆਂ ਨੇ ਜਿਨ੍ਹਾਂ ਨੂੰ ਜ਼ਿੰਦਗੀ ਸਭ ਕੁਝ ਦਿੰਦੀ ਹੈ। ਲੋਕ ਪਿਆਰ ਲਈ ਹੁੰਦੇ ਨੇ ਤੇ ਚੀਜ਼ਾਂ ਵਰਤੋਂ ਲਈ। ਗੱਲ ਤੇ ਤਾਂ ਵਿਗੜਦੀ ਹੈ ਜਦੋਂ ਚੀਜ਼ਾਂ ਨੂੰ ਪਿਆਰ ਕੀਤਾ ਜਾਵੇ ਅਤੇ ਲੋਕਾਂ ਨੂੰ ਵਰਤਿਆ ਜਾਵੇ। ਸਕੂਨ ਪ੍ਰਾਪਤ ਕਰਨ ਦੀ ਕੋਸ਼ਿਸ਼ ਨਾ ਕਰੋ, ਸਕੂਨ ਨੂੰ ਵੰਡਣ ਦੀ ਕੋਸ਼ਿਸ਼ ਕਰੋ। ਸਕੂਨ ਆਪਣੇ ਆਪ ਮਿਲ ਜਾਵੇਗਾ। ਜ਼ਿੰਮੇਵਾਰੀ ਦੁਨੀਆ ਦੀ ਸਭ ਤੋਂ ਵਧੀਆ ਦਵਾਈ ਹੈ। ਇਸ ਨੂੰ ਇੱਕ ਵਾਰ ਪੀ ਲਵੋ, ਫਿਰ ਤੁਹਾਨੂੰ ਸਾਰੀ ਉਮਰ ਥੱਕਣ ਨਹੀਂ ਦਿੰਦੀ। ਕਦੇ ਵੀ ਆਪਣਾ ਦੁੱਖ ਦੁਨੀਆ ਦੇ ਸਾਹਮਣੇ ਜ਼ਾਹਰ ਨਾ ਕਰੋ, ਕਿਉਂਕਿ ਉਹ ਸਿਰਫ ਉੱਥੇ ਹੀ ਸੱਟ ਮਾਰਦੇ ਨੇ ਜਿੱਥੇ ਪਹਿਲਾਂ ਹੀ ਜ਼ਖਮ ਹੁੰਦਾ ਹੈ। ਆਪਣੇ ਮਾਤਾ-ਪਿਤਾ ਤੇ ਇੰਜ ਭਰੋਸਾ ਕਰੋ ਜਿਵੇਂ ਤੁਸੀਂ ਦਵਾਈਆਂ ਤੇ ਕਰਦੇ ਹੋ। ਬੇਸ਼ੱਕ ਥੋੜਾ ਕੌੜੇ ਹੋਣਗੇ, ਪਰ ਤੁਹਾਡੇ ਫਾਇਦੇ ਲਈ ਹੋਣਗੇ। ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਹਾਲਾਤ ਤੁਹਾਡੇ ਹਿਸਾਬ ਨਾਲ ਨਹੀਂ ਹੈ, ਹਰ ਚੀਜ਼ ਰੇਤ ਵਾਂਗ ਮੁੱਠੀ ਤੋਂ ਖਿਸਕ ਰਹੀ ਹੈ, ਤਾਂ ਇੱਕ ਵਾਰ ਉਹਨਾਂ ਰੁੱਖਾਂ ਤੇ ਇੱਕ ਨਜ਼ਰ ਮਾਰ ਲੈਣਾ ਜੋ ਇੱਕ ਇੱਕ ਕਰਕੇ ਆਪਣੇ ਪੱਤੇ ਸਾਰੇ ਗਵਾ ਦਿੰਦਾ ਹੈ, ਪਰ ਫਿਰ ਵੀ ਖੜਾ ਰਹਿੰਦਾ ਹੈ, ਇਸੇ ਉਮੀਦ 'ਚ ਕਿ ਇੱਕ ਵਾਰ ਫਿਰ ਬਹਾਰ ਪਰਤ ਆਵੇਗੀ।
ਅੱਜ ਕੱਲ੍ਹ ਜ਼ਰੂਰਤ ਕਿੱਥੇ ਹੱਥਾਂ 'ਚ ਪੱਥਰ ਚੁੱਕਣ ਦੀ, ਤੋੜਨ ਵਾਲੇ ਤਾਂ ਜ਼ੁਬਾਨ ਨਾਲ ਹੀ ਦਿਲ ਤੋੜ ਦਿੰਦੇ ਨੇ। ਇਹ ਹਾਸੇ ਵੀ ਬੜੇ ਕਮਾਲ ਦੇ ਹੁੰਦੇ ਨੇ, ਜਿੰਨਾ ਦੱਸਦੇ ਨੇ ਓਨਾ ਹੀ ਛੁਪਾਉਂਦੇ ਨੇ। ਮੰਨੋ ਤਾਂ ਇੱਕ ਰੂਹ ਦਾ ਰਿਸ਼ਤਾ ਹੈ ਆਪਣੇ ਸਭ ਦਾ, ਨਾ ਮੰਨੋ ਤਾਂ ਕੌਣ ਕੀ ਲੱਗਦਾ ਹੈ ਕਿਸ ਦਾ। ਸਮਝਦਾਰ ਹੋਣ ਦੇ ਕਈ ਨੁਕਸਾਨ ਵੀ ਨੇ। ਦਿਲ ਦੀਆਂ ਹਜ਼ਾਰ ਖਵਾਇਸ਼ਾਂ ਦਿਲ ਵਿੱਚ ਰਹਿ ਜਾਂਦੀਆਂ ਨੇ। ਇਹ ਦੁਨੀਆ ਹੈ ਜਨਾਬ, ਹਮੇਸ਼ਾ ਨਤੀਜੇ ਵੇਖਦੀ ਹੈ। ਇੱਥੇ ਕੋਸ਼ਿਸ਼ਾਂ ਨੂੰ ਕਦੀ ਇਨਾਮ ਨਹੀਂ ਮਿਲਦਾ। ਯਾਦ ਰਹੇ ਕਿ ਜਦੋਂ ਤੁਸੀਂ ਨਹੀਂ ਸੀ ਤਾਂ ਵੀ ਇਹ ਦੁਨੀਆ ਉੱਥੇ ਹੀ ਸੀ। ਜੇ ਤੁਸੀਂ ਚਲੇ ਵੀ ਗਏ ਤਾਂ ਵੀ ਇਹ ਦੁਨੀਆ ਉੱਥੇ ਹੀ ਹੋਵੇਗੀ। ਇੱਥੇ ਵੱਡੇ ਤੋਂ ਵੱਡਾ ਆਇਆ ਅਤੇ ਚਲਿਆ ਗਿਆ। ਕਿਸੇ ਦੇ ਰਹਿਣ ਜਾਂ ਨਾ ਰਹਿਣ ਨਾਲ ਧਰਤੀ ਅਤੇ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਲਈ ਚਿੰਤਾਵਾਂ ਤੋਂ ਮੁਕਤ ਹੋ ਕੇ ਵਰਤਮਾਨ ਦਾ ਆਨੰਦ ਮਾਣੋ। ਕੁਝ ਲੋਕ ਪਿਘਲ ਕੇ ਮੋਮ ਦੀ ਤਰ੍ਹਾਂ ਰਿਸ਼ਤੇ ਨਿਭਾਉਂਦੇ ਨੇ ਤੇ ਕੁਝ ਲੋਕ ਅੱਗ ਬਣ ਕੇ ਉਹਨਾਂ ਨੂੰ ਜਲਾਉਂਦੇ ਨੇ। ਦੋਸਤੀ ਜਦੋਂ ਕਿਸੇ ਨਾਲ ਕੀਤੀ ਜਾਵੇ ਤਾਂ ਦੁਸ਼ਮਣਾਂ ਦੀ ਸਲਾਹ ਲਈ ਜਾਵੇ। ਤਕਲੀਫਾਂ ਤੇ ਹਜ਼ਾਰ ਨੇ ਇਸ ਜਹਾਨ ਵਿੱਚ, ਪਰ ਜਦੋਂ ਕੋਈ ਆਪਣਾ ਨਜ਼ਰ ਅੰਦਾਜ਼ ਕਰੇ ਤਾਂ ਸਹਿਣ ਨਹੀਂ ਹੁੰਦਾ। ਦਿਲ ਵੱਡਾ ਰੱਖੋਗੇ ਤਾਂ ਪਹਿਚਾਨ ਆਪਣੇ ਆਪ ਵੱਧ ਜਾਵੇਗੀ। ਕਮਾਲ ਦਾ ਤਾਨਾ ਦਿੱਤਾ ਅੱਜ ਮੰਦਰ 'ਚ ਰੱਬ ਨੇ, ਮੰਗਣ ਹੀ ਆਉਂਦੇ ਹੋ ਹਮੇਸ਼ਾ, ਕਦੇ ਮਿਲਣ ਵੀ ਆ ਜਾਇਆ ਕਰੋ। ਉਡਾ ਦਿੰਦੀਆਂ ਨੇ ਨੀਂਦਾਂ ਕੁਝ ਜ਼ਿੰਮੇਵਾਰੀਆਂ ਘਰਾਂ ਦੀਆਂ, ਰਾਤ ਨੂੰ ਜਾਗਣ ਵਾਲਾ ਹਰ ਕੋਈ ਆਸ਼ਿਕ ਨਹੀਂ ਹੁੰਦਾ। ਜਿਸ ਦੇ ਉੱਪਰ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ ਹੈ, ਉਸ ਕੋਲ ਨਾਰਾਜ਼ਗੀ ਤੇ ਟੁੱਟਣ ਲਈ ਵਕਤ ਕਿੱਥੇ ਹੁੰਦਾ ਹੈ। ਜਦੋਂ ਕਿਸੇ ਦਾ ਹੌਸਲਾ ਅਸਮਾਨ ਤੱਕ ਜਾਵੇਗਾ ਤਾਂ ਯਾਦ ਰੱਖਣਾ, ਕੋਈ ਨਾ ਕੋਈ ਖੰਭ ਕੱਟਣ ਜ਼ਰੂਰ ਆਵੇਗਾ। ਸਫਲ ਇਨਸਾਨ ਉਹੀ ਹੈ ਜਿਸ ਨੂੰ ਟੁੱਟੇ ਨੂੰ ਬਣਾਉਣਾ ਤੇ ਨਾਰਾਜ਼ ਹੋਏ ਨੂੰ ਮਨਾਉਣਾ ਆ ਜਾਵੇ। ਜੇ ਦਿਲ ਗਲਤ ਜਗ੍ਹਾ ਲੱਗ ਜਾਵੇ ਤਾਂ ਇੱਕ ਨਾ ਇੱਕ ਦਿਨ ਉਸ ਨੂੰ ਟੁੱਟਣਾ ਹੀ ਪੈਣਾ ਹੈ। ਯਾਦ ਰੱਖੋਗੇ, ਸਿਰਫ ਤਿੰਨ ਆਦਮੀ ਹੀ ਚੰਗੇ ਹਨ। ਪਹਿਲਾ ਉਹ ਜਿਸ ਨੇ ਇਸ ਸੰਸਾਰ ਨੂੰ ਛੱਡ ਦਿੱਤਾ ਹੈ, ਦੂਸਰਾ ਉਹ ਜੋ ਕਦੇ ਇਸ ਦੁਨੀਆ ਵਿੱਚ ਆਇਆ ਹੀ ਨਹੀਂ, ਤੇ ਤੀਸਰਾ ਉਹ ਜਿਸ ਨਾਲ ਸਾਡਾ ਕੋਈ ਲੈਣਾ ਦੇਣਾ ਹੀ ਨਹੀਂ ਹੈ। ਜੇਕਰ ਹਰ ਕੋਈ ਤੁਹਾਡੇ ਨਾਲ ਖੁਸ਼ ਹੈ ਤਾਂ ਇਹ ਪੱਕਾ ਹੈ ਕਿ ਤੁਸੀਂ ਜੀਵਨ ਵਿੱਚ ਬਹੁਤ ਸਾਰੇ ਸਮਝੌਤੇ ਕੀਤੇ ਹੋਣਗੇ। ਜੇਕਰ ਤੁਸੀਂ ਖੁਸ਼ ਹੋ ਤਾਂ ਯਕੀਨਨ ਤੁਸੀਂ ਲੋਕਾਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕੀਤਾ ਹੋਵੇਗਾ।
ਹਮੇਸ਼ਾ ਆਪਣੇ ਅਕਸ, ਆਪਣੇ ਵਿਵਹਾਰ, ਆਪਣੇ ਚਰਿੱਤਰ ਦਾ ਧਿਆਨ ਰੱਖੋ, ਕਿਉਂਕਿ ਇਸ ਦੀ ਉਮਰ ਤੁਹਾਡੀ ਉਮਰ ਤੋਂ ਵੱਧ ਹੁੰਦੀ ਹੈ। ਤੁਹਾਡੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਵੀ ਇਹ ਲੋਕਾਂ ਦੀਆਂ ਯਾਦਾਂ ਵਿੱਚ ਜਿੰਦਾ ਰਹਿੰਦੀ ਹੈ। ਦੁਨੀਆ ਦੀਆਂ ਗਲਤੀਆਂ ਤਾਂ ਬਹੁਤ ਆਸਾਨੀ ਨਾਲ ਦਿਖ ਜਾਂਦੀਆਂ ਨੇ, ਗੱਲ ਜਦੋਂ ਆਪਣੀ ਹੁੰਦੀ ਹੈ ਤਾਂ ਲੋਕ ਅੰਨ੍ਹੇ ਹੋ ਜਾਂਦੇ ਨੇ। ਖੁਦ ਲੜਨੀ ਪੈਂਦੀ ਹੈ ਲੜਾਈ ਜ਼ਿੰਦਗੀ ਦੀ, ਲੋਕ ਸਾਥ ਘੱਟ ਤੇ ਗਿਆਨ ਜ਼ਿਆਦਾ ਦਿੰਦੇ ਨੇ। ਕਿਸੇ ਦੀ ਆਦਤ ਹੋਣਾ ਪਿਆਰ ਹੋਣ ਤੋਂ ਜ਼ਿਆਦਾ ਖਤਰਨਾਕ ਹੁੰਦਾ ਹੈ। ਜਿੱਥੇ ਕਦਰ ਨਾ ਹੋਵੇ ਉੱਥੇ ਖੁਦ ਨੂੰ ਨਾ ਬਿਖੇਰੋ, ਕਿਉਂਕਿ ਬੇਕਦਰਿਆਂ ਨੂੰ ਹੀਰਾ ਵੀ ਕੱਚ ਹੀ ਨਜ਼ਰ ਆਉਂਦਾ ਹੈ। ਮੋਮਬੱਤੀ ਨੂੰ ਵੀ ਅਖੀਰ ਵਿੱਚ ਹੀ ਪਤਾ ਚੱਲਦਾ ਹੈ ਕਿ ਉਸ ਨੂੰ ਉਸ ਧਾਗੇ ਨੇ ਹੀ ਖਤਮ ਕੀਤਾ ਹੈ ਜਿਸ ਨੂੰ ਉਹ ਆਪਣੇ ਸੀਨੇ ਵਿੱਚ ਲੁਕਾ ਕੇ ਰੱਖਦੀ ਸੀ। ਸਾਹਾਂ ਦੇ ਨਾਲ ਤਾਂ ਇਕੱਲਿਆਂ ਹੀ ਤੁਰਿਆ ਜਾਂਦਾ ਹੈ, ਜਦੋਂ ਸਾਹ ਮੁੱਕ ਗਏ ਤਾਂ ਸਾਰੇ ਨਾਲ ਤੁਰ ਪੈਣਗੇ। ਉਹਨਾਂ ਲੋਕਾਂ ਤੋਂ ਦੂਰੀਆਂ ਹੀ ਚੰਗੀਆਂ ਜਿਨ੍ਹਾਂ ਨੂੰ ਨਜ਼ਦੀਕੀਆਂ ਦੀ ਕਦਰ ਨਹੀਂ। ਠੀਕ ਹਾਂ, ਇਹ ਤਾਂ ਕਿਸੇ ਨੂੰ ਵੀ ਕਹਿ ਸਕਦੇ ਹੋ, ਪਰ ਪਰੇਸ਼ਾਨ ਹਾਂ ਇਹ ਕਹਿਣ ਦੇ ਲਈ ਕੋਈ ਬਹੁਤ ਖਾਸ ਹੋਣਾ ਚਾਹੀਦਾ ਹੈ। ਬਹੁਤਾ ਚਾਹੁਣ ਵਾਲੇ ਹੀ ਟੁੱਟਦੇ ਨੇ, ਜਿਸਮਾਂ ਦੇ ਸੌਦਾਗਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਜੜ ਜਾਣ ਤੋਂ ਬਾਅਦ ਵੀ ਘਰ ਵਸਦੇ ਨੇ, ਬਸ ਤਾਂਘ ਹੋਣੀ ਚਾਹੀਦੀ ਹੈ। ਕਿਸੇ ਦਾ ਹੋ ਕੇ ਹੀ ਪਤਾ ਲੱਗਦਾ ਕਿ ਕੋਈ ਕਿਸੇ ਦਾ ਕਿਉਂ ਨਹੀਂ ਹੋਣਾ। ਟੁੱਟੀਆਂ ਚੀਜ਼ਾਂ ਹਮੇਸ਼ਾ ਪਰੇਸ਼ਾਨ ਕਰਦੀਆਂ ਨੇ, ਜਿਵੇਂ ਕਿ ਦਿਲ, ਨੀਂਦ, ਭਰੋਸਾ ਤੇ ਸਭ ਤੋਂ ਜ਼ਿਆਦਾ ਉਮੀਦ। ਰਿਸ਼ਤਿਆਂ ਦੀ ਗਲਤ ਵਰਤੋਂ ਕਦੇ ਨਾ ਕਰੋ, ਕਿਉਂਕਿ ਰਿਸ਼ਤੇ ਬਹੁਤ ਮਿਲ ਜਾਣਗੇ, ਪਰ ਚੰਗੇ ਲੋਕ ਜ਼ਿੰਦਗੀ 'ਚ ਵਾਰ-ਵਾਰ ਨਹੀਂ ਆਉਂਦੇ। ਖੁਸ਼ ਰਿਹਾ ਕਰੋ, ਬਾਕੀ ਤਾਂ ਸਭ ਚੱਲਦਾ ਰਹੇਗਾ। ਕੋਈ ਆਪਣਾ ਵਿਛੜਦਾ ਰਹੇਗਾ ਤੇ ਕੋਈ ਪਰਾਇਆ ਮਿਲਦਾ ਰਹੇਗਾ। ਸਭ ਦਾ ਖਿਆਲ ਰੱਖਣਾ ਤੇ ਆਪਣਾ ਵੀ ਖਿਆਲ ਰੱਖਣਾ। ਹਮੇਸ਼ਾ ਮੁਸਕਰਾਉਂਦੇ ਰਹੋ, ਕਦੀ ਆਪਣੇ ਲਈ ਤੇ ਕਦੀ ਆਪਣਿਆਂ ਲਈ। ਉਮੀਦ ਕਰਦਾ ਹਾਂ ਦੋਸਤੋ, ਅੱਜ ਦਾ ਇਹ ruhani safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਫੇਰ ਮਿਲਦੇ ਹਾਂ ਅਗਲੇ ਸਫ਼ਰ ਦੇ ਵਿੱਚ। ਰੱਬ ਰਾਖਾ।